ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰ ਮੁਹੱਬਤ ਸਿੰਘ ਰੰਧਾਵਾ। ਮੈਨੂੰ ਅੱਜ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਆ ਕਿ ਸਾਡੇ ਲਹਿੰਦੇ ਪੰਜਾਬ ਦੇ ਸਟੂਡੀਓ 'ਚ ਕੀਤੀਆਂ ਹੋਈਆਂ ਰਿਕਾਰਡ ਕਿਤਾਬਾਂ 'ਚੋਂ ਪਹਿਲੀ ਕੀਤੀ ਜਿਹੜੀ ਰਿਕਾਰਡਡ ਕਿਤਾਬ ਹੈ, ਉਹ ਹੁਣ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਲਾਈਵ ਹੋ ਚੁੱਕੀ ਹੈ। ਪਹਿਲੀ ਵਾਰੀ ਇਹ ਇੱਕ ਜਿਹੜਾ ਨਵੇਕਲਾ ਯਤਨ ਸੀਗਾ ਕਿ ਦੋਵੇਂ ਚੜ੍ਹਦੇ ਲਹਿੰਦੇ ਪੰਜਾਬਾਂ ਦਾ ਸੁਮੇਲ ਹੋਇਆ ਤੇ ਉਹ ਸੁਮੇਲ ਜਿਹੜਾ ਵਾ ਉਹ ਸਾਡੀ ਸੁਹਾਵੀ ਆਡੀਓ ਕਿਤਾਬਾਂ ਦੇ ਰੂਪ ਦੇ ਵਿੱਚ ਸਾਹਮਣੇ ਆ ਰਿਹਾ। ਪਰ ਇਹਦੇ ਤੋਂ ਵੀ ਜ਼ਿਆਦਾ ਜਿਹੜੀ ਖੁਸ਼ੀ ਦੀ ਗੱਲ ਹੈ, ਉਹ ਇਹ ਹੈ ਕਿ ਇਹ ਪਹਿਲੀ ਕਿਤਾਬ ਹੈ ਸਾਡੇ ਪਲੇਟਫਾਰਮ ਤੇ ਜਿਹੜੀ ਇੱਕ ਤਾਂ ਪਾਕਿਸਤਾਨੀ lehnda punjab ਲਾਹੌਰ ਸਟੂਡੀਓ 'ਚ ਰਿਕਾਰਡ ਹੋਈ ਹੈ। ਦੂਜੀ ਗੱਲ, ਇਹ ਉਹ ਕਿਤਾਬ ਹੈ ਜਿਹੜੀ ਪਹਿਲੀ ਵਾਰੀ ਲੇਖਕ ਨੇ ਹੀ ਬੋਲ ਕੇ ਰਿਕਾਰਡ ਕੀਤੀ ਹੈ। ਸਾਡੇ ਬਹੁਤ ਪਿਆਰੇ ਸਤਿਕਾਰਯੋਗ ਆਇਸ਼ਾ ਅਸਲਮ ਜੀ, ਉਹਨਾਂ ਦੀ ਕਿਤਾਬ ਹੈ Kook. ਸੋ ਇਹ ਹੋ ਗਈਆਂ ਜੀ ਦੋ ਗੱਲਾਂ। ਹੋਰ ਸੁਣੋ ਤੀਜੀ ਗੱਲ। ਪੰਜਾਬੀ 'ਚ ਅਸੀਂ ਆਮ ਸੁਣਦੇ ਹਾਂ ਜੀ, ਮਾਝੇ ਦਾ ਡਾਇਲੈਕਟ ਹੋ ਗਿਆ, malwa, doaba ਜਾਂ ਪੁਆਧੀ। ਐਸੇ ਤਰੀਕੇ ਨਾਲ ਲਹਿੰਦੇ ਪੰਜਾਬ ਵਿੱਚ pothohaari, ਸਰਾਇਕੀ ਦੇ ਹੋਰ ਕਈ ਸਾਰੇ ਲਹਿਜੇ ਨੇ ਜਿਹੜੇ ਪੰਜਾਬੀ ਭਾਸ਼ਾ ਦੀਆਂ ਹੀ ਉਪ ਬੋਲੀਆਂ ਨੇ। ਇਹਦੇ ਵਿੱਚ ਇੱਕ ਛੋਟੇ ਜਿਹੇ ਇਲਾਕੇ ਦੇ ਵਿੱਚ ਬੋਲੀ ਜਾਂਦੀ ਹੈ ਭਾਸ਼ਾ ਧੰਨੀ। ਇਹ ਧੰਨੀ ਭਾਸ਼ਾ ਦੇ ਵਿੱਚ ਕਿਤਾਬ ਲਿਖੀ ਹੋਈ ਹੈ। ਉੱਥੋਂ ਦੇ ਇਲਾਕੇ ਦੀਆਂ ਕਹਾਣੀਆਂ ਨੇ, ਛੋਟੇ ਛੋਟੇ ਨਾਵਲ, ਛੋਟੇ ਛੋਟੀਆਂ ਕਹਾਣੀਆਂ ਦਾ ਸੁਮੇਲ ਆ। ਵੱਡੀ ਗੱਲ, ਇਹ ਜਿਹੜੀ ਕਿਤਾਬ ਹੈ ਇਹ ਧੰਨੀ ਡਾਇਲੈਕਟ ਦੇ ਵਿੱਚ ਹੀ ਰਿਕਾਰਡ ਕੀਤੀ ਗਈ ਹੈ। ਤੁਸੀਂ ਜਦੋਂ ਸੁਣੋਗੇ ਤੁਹਾਨੂੰ ਸਵਾਦ ਆਊਗਾ।
ਜਦੋਂ ਵੀ ਲੋਕਾਂ ਨੇ ਹੱਥਾਂ ਵਿੱਚ ਮੈਂ ਆ ਵੈਨੀ ਆਂ ਤਾਂ ਲੋਕੀ ਮੈਕੂੰ ਵਿਗਾੜਨ ਦੀ ਕੋਸ਼ਿਸ਼ ਕਰੇਨੇ। ਭਲਾ ਮੈਂ ਬਹੁ ਸਿਆਣੀ ਆਂ, ਕਦੇ ਨਾ ਵਿਗੜੀ।